ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab. ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੱਸ ਦਈਏ ਕਿ ਬਟਾਲਾ ਦੇ ਕੋਲ ਇੱਕ ਸੜਕ ਹਾਦਸਾ ਵਾਪਰ ਗਿਆ ਹੈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ ਹੈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਦਸੂਆ ਤੋਂ ਬਟਾਲਾ ਇੱਕ ਗੱਡੀ ਆ ਰਹੀ ਸੀ, ਜਿਸ ਦੇ ਵਿੱਚ ਤਿੰਨ ਲੋਕ ਮੌਜੂਦ ਸਨ ਤੇ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਮਹਿਲਾ ਤੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਹੋਰ ਮਹਿਲਾ ਜੋ ਕਿ ਹੈ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ ਹੈ ਤੇ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਜਦ ਦਸੂਆ ਤੋਂ ਬਟਾਲੇ ਆ ਰਹੇ ਸਨ ਤਦ ਇਹ ਹਾਦਸਾ ਵਾਪਰਿਆ। ਜਾਣਕਾਰੀ ਦੇ ਅਨੁਸਾਰ ਇੱਕ ਗੱਡੀ 'ਚ ਤਿੰਨ ਲੋਕ ਸਵਾਰ ਸਨ ਜੋ ਦਸੂਏ ਤੋਂ ਬਟਾਲਾ ਆ ਰਹੇ ਸਨ ਕਿ ਅਚਲ ਸਾਹਿਬ ਦੇ ਨਜ਼ਦੀਕ ਸਕੋਰਪੀਓ ਗੱਡੀ ਨਾਲ ਉਹਨਾਂ ਦੀ ਆਮਨੋ ਸਾਹਮਣੇ ਟੱਕਰ ਹੋ ਜਾਂਦੀ ਹੈ ਤੇ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਨਾਲ ਦੱਸਦੀ ਕਿ ਦਸੂਆ ਦੇ ਨਿਵਾਸੀ ਪੁਖਰਾਜ ਕੌਰ, ਜਿਸ ਦੀ ਉਮਰ 46 ਸਾਲ ਦੱਸੀ ਜਾ ਰਹੀ ਹੈ, ਗੱਡੀ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤੀਸਰੀ ਮਹਿਲਾ ਸ਼ੁਭਪ੍ਰੀਤ ਕੌਰ, ਜਿਸ ਦੀ ਉਮਰ 29 ਸਾਲ ਦੱਸੀ ਜਾ ਰਹੀ ਹੈ, ਗੰਭੀਰ ਰੂਪ ਨਾਲ ਜ਼ਖਮੀ ਹੋ ਗਈ ਹੈ ਤੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਇਹ ਵੀ ਦੱਸਦੀ ਕਿ ਜਿਸ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋਈ ਸੀ, ਉਸ ਦਾ ਜੋ ਡਰਾਈਵਰ ਹੈ ਉਸ ਨੂੰ ਵੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਨਾਲ ਇੱਕ ਲੇਡੀ ਸ਼ੁਭਨੀਤ ਸਿੱਧੂ ਦੇ ਨਾਮ ਦੀ ਹੈਗੀ ਸੀਗੀ, ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਸੇਮ ਜਿਹੜੇ ਅਕਰੈਂਸ ਦੋ ਡੈੱਡ ਬੋਡੀਜ਼ ਆਈਆਂ ਸੀਗੀਆਂ, ਜਿਹ 'ਚ ਇੱਕ ਫੀਮੇਲ ਸੀਗੀ ਲੇਡੀ ਜਿਸਦਾ ਨਾਮ ਪੁਖਰਾਜ ਕੌਰ ਤੇ ਨਾਲ ਇੱਕ ਮੇਲ ਦੀ ਹੋਈ ਹੈ ਡੈਥ, ਡੈੱਡ ਬੋਡੀ ਸਾਡੇ ਕੋਲ ਆਈ ਨੇ। ਨਹੀਂ, ਡਰਾਈਵਰ ਦਾ ਨਾਮ, ਮੇਲ ਦਾ ਨਾਮ। ਹਾਂਜੀ, ਬਿਲਕੁਲ ਐਕਸੀਡੈਂਟ ਕੇਸ ਦੇ ਨਾਲ
ਸਰ, ਕਿੰਨੇ ਕੁ ਵਜੇ
ਸਾਡੇ ਕੋਲ ਤਕਰੀਬਨ ਇਹ 7, 7:15 ਦੇ ਵਿੱਚ ਵਿੱਚ ਇਹ ਵਾਕਿਆ ਹੋਇਆ ਇਨਸੀਡੈਂਟ ਸਾਡੇ।
ਦੇਖੋ, ਜਿਹੜਾ ਰੈਫਰ ਕੀਤਾ ਮਰੀਜ਼, ਉਹ ਕਿੱਦਾਂ ਦੇ ਹਾਲਾਤ ਸੀ?
ਉਹ ਹਾਲਤ ਥੋੜੀ ਕ੍ਰਿਟੀਕਲ ਹੀ ਹੈ, ਸੀਰੀਅਸ ਨਹੀਂ ਹਾਲਤ ਹੈਗੀ ਹੈ। ਹੈਡ ਇੰਜਰੀ ਕਰਕੇ ਨਾ ਥੋੜਾ ਰੈਫਰ ਕੀਤਾ ਆਪਾਂ।
ਉਹਨਾਂ ਨਾਲ ਕੋਈ ਪਰਿਵਾਰ ਵਾਲਾ ਮੈਂਬਰ ਹੈਗਾ ਸੀ ਜਿਹੜਾ ਜਾਣਕਾਰੀ ਦੇ ਸਕੇ?
ਹਾਂਜੀ, ਉਹਨਾਂ ਦੇ ਥੋੜੇ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨਾ ਨੋਨ ਉਹਨਾਂ ਦੇ ਪੀਪਲ, ਲੋਕੀ ਬਟਾਲੇ ਤੋਂ ਜਿਹੜੇ ਹੈਗੇ ਨੇ ਉਹ ਆਏ ਨੇ ਸਾਡੇ ਕੋਲ।
ਠੀਕ ਹੈ।
ਮੇਰਾ ਨਾਮ ਰਾਜਨ ਕੌਸ਼ਲ ਹੈ ਜੀ। ਔਰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾਲੀਕਾ ਟਰੈਕਟਰ ਦੀ ਡੀਲਰਸ਼ਿਪ ਹੈ ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਬ੍ਰਦਰ ਕੋਲ ਦਸੂਹੇ ਸੋਨਾਲੀਕਾ ਟਰੈਕਟਰ ਦੀ ਏਜੰਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ 7 ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਸੀਂ ਜਾ ਕੇ ਦੇਖੋ ਜਰਾ ਵੀ ਐਕਸੀਡੈਂਟ ਹੋ ਗਿਆ।
ਕੀ ਦੇਖਿਆ ਤੁਸੀਂ?
ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ। ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਉਹਨਾਂ ਦੀ ਲੇਡੀਜ਼ ਹੋਰ ਸੀ ਫੀਮੇਲ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਹੇ ਡਾਕਟਰ ਸਾਹਿਬ ਕਿ ਥੋੜੀ ਜ਼ਿਆਦਾ ਹੈ। ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਕੋਈ ਹੈ ਨਹੀਂ।
ਡਰਾਈਵਰ ਦੀ ਵੀ ਡੈਥ ਹੋ ਗਈ?
ਡਰਾਈਵਰ ਦੀ ਵੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜ ਕੌਰ ਨਾਮ ਆ, ਉਹਨਾਂ ਦੀ ਵੀ ਡੈਥ ਹੋ
ਸਰ, ਜਿਹੜੇ ਤੁਸੀਂ ਆਈ ਕੀ ਕਰਨਾ ਹੈ?
ਗਈ। ਇਹਦੇ ਬਾਰੇ ਨਹੀਂ ਪਤਾ ਮੈਨੂੰ ਤਾਂ, ਜਸਟ ਹੁਣ ਸਡਨਲੀ ਮੈਨੂੰ ਫੋਨ ਆਇਆ, ਉਹਦੇ ਕਰਕੇ ਮੈਂ ਇੱਥੇ ਆਇਆ।